ਤਿੰਨ ਛੱਡੋ, ਨੌ ਕਲਰ ਲਿਆਇਆ ਮੈਂ। ਪਿਛਲੀ ਵਾਰ ਆਪਾਂ ਦੋ ਪਾਏ ਸੀ, ਇਸ ਵਾਰ ਨੌ ਪਾਣੇ ਆ।
ਓਕੇ ਬਈ।
500 ਰੁਪਏ। ਨਾਈਕੀ ਦਾ ਪੱਤੇ ਵਾਲਾ ਆਰਟੀਕਲ।
ਇਹ ਵਿਕਿਆ ਵੀ ਬਹੁਤ ਹੋਊ।
ਹਾਂ, 500 ਰੁਪਏ। ਪੈਰਟ ਨਾਈਕੀ ਦਾ ਪੱਤੇ ਵਾਲਾ ਆਰਟੀਕਲ, ਇਹ ਵੀ 500 ਰੁਪਏ।
ਓਕੇ ਵੀਰੇ।
ਇਹ ਸੇਮ ਆਰਟੀਕਲ ਇੰਪੋਰਟਡ ਸ਼ੂਜ਼ ਦੇ ਵਿੱਚ ਆਂਦਾ ਹੁੰਦਾ ਸੀਗਾ ਆਪਣਾ 12-1300 ਰੁਪਏ ਰੇਂਜ ਦੇ ਵਿੱਚ।
ਵੀਰੇ।
ਸੇਮ ਆਰਟੀਕਲ ਅਸੀਂ ਆਪਣੀ ਕੁਆਲਿਟੀ ਤਿਆਰ ਕਰਾ ਲਿਆ। ਮੈਮਰੀ ਫੋਮ ਕੁਸ਼ਨ ਲੱਗਿਆ ਹੋਇਆ, ਤਿੰਨ ਕਲਰ ਕੰਟਰਾਸਟ, ਤਿੰਨੋਂ ਐਨ ਐਂਡਰਬੋਰਡ ਕਲਰ ਨੇ ਭਾਜੀ। ਮੈਂ ਕੱਲੇ ਕੱਲੇ ਕਲਰ ਤੁਹਾਨੂੰ ਚੈੱਕ ਕਰਾਉਣਾ। ਬਲੈਕ
ਹਾਂਜੀ ਵੀਰੇ।
500 ਰੁਪਏ ਭਾਜੀ। ਵਾਈਟ, ਇਹ ਵੀ 500 ਰੁਪਏ ਮੇਰਾ ਭਰਾ। ਗ੍ਰੇ ਨਾਲ ਵਾਈਟ ਦੀ ਕੰਬੀਨੇਸ਼ਨ, ਇਹ ਵੀ ਭਾਜੀ 500। ਜਿੱਦਾਂ ਹੁਣ ਕਈ ਭਰਾ ਮੇਰੇ ਪ੍ਰੈਫਰ ਕਰਦੇ ਆ, ਆਪਾਂ ਫੀਤੇ ਨਹੀਂ ਬੰਨ੍ਹਣੇ ਚਾਹੁੰਦੇ, ਉਸ ਲਈ ਅੱਛਾ ਹਾਂ, ਨਵੀਂ ਚੀਜ਼ ਆ ਬਿਲਕੁਲ ਹੀ।
ਹਾਂਜੀ। ਡਿਫਰੈਂਟ ਜਿਹਾ ਪੀਸ ਹੈ ਨਾ।
ਆਪਾਂ ਇੰਪੋਰਟਡ ਦੇ ਵਿੱਚ ਆਂਦਾ ਸੀਗਾ ਇਹ ਆਰਟੀਕਲ, ਮਤਲਬ ਤੁਸੀਂ ਲੈ ਲਓ ਸਟ੍ਰੈਚੇਬਲ ਲੇਸਿਸ ਵਾਲਾ, ਉਹੀ ਚੀਜ਼ ਆਪਾਂ ਇਹ 'ਚ ਤਿਆਰ ਕਰਾਤੀ ਸੇਮ ਉਸੇ ਕਨਸੈਪਟ ਦੇ ਵਿੱਚ।
ਓਕੇ। ਓਕੇ, ਇਹ 500 ਦੇ ਵੀ?
ਹਾਂਜੀ, ਇਹ ਵੀ 500 ਰੁਪਏ ਭਾਜੀ।
ਇਹ ਵੀ 500 ਦੇ ਆ।
ਆ ਲਓ।
ਹਾਂਜੀ, ਕਿੱਦਾਂ ਬਈ ਸਾਰੇ? ਅੱਜ ਤੁਹਾਨੂੰ ਆਪਾਂ ਖੜ੍ਹੇ ਲੁਧਿਆਣੇ ਚੌੜੇ ਬਾਜ਼ਾਰ ਮੁਗਲੇ ਆਜ਼ਮ ਵਾਲਿਆਂ ਦੇ, ਅਤੇ ਤੁਹਾਨੂੰ ਸ਼ੂਜ਼ ਦਿਖਾਉਂਦੇ ਹਾਂ। ਤੁਸੀਂ ਰੇਟ ਸੁਣ ਕੇ ਹੈਰਾਨ ਹੋ ਜਾਓਗੇ, ਕੁਆਲਿਟੀ ਪੂਰੀ ਵਧੀਆ ਹੋਊ। ਠੀਕ ਠਾਕ ਹੋ?
ਕੀ ਹਾਲ ਚਾਲ ਹੈ ਵੀਰੇ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕੀ ਦਿਖਾਓਗੇ ਫਿਰ ਅੱਜ?
ਅੱਜ ਤੁਹਾਨੂੰ ਫੇਰ ਇੱਕ ਆਫਰ ਦੇਣਾ ਹੈ। ਇਹ ਮੇਰੇ ਭਰਾਵਾਂ ਦਾ ਪਿਆਰ ਸੀ ਜਿਹੜਾ ਮੈਨੂੰ ਇੰਨਾ ਪਿਆਰ ਦਿੱਤਾ। ਆਪਾਂ ਇੱਕ ਨਵਾਂ ਆਫਰ ਤੇ ਫਾਈਨਲ ਲਾਸਟ ਸਰਦੀ ਦਾ ਆਫਰ ਇਹ, ਠੀਕ ਹੈ ਜੀ।
ਓਕੇ ਬਾਈ।
ਤਰੀਕ ਅੱਜ ਆਪਾਂ ਚੈੱਕ ਕਰਾਉਂਦੇ ਆ ਭਰਾਵਾਂ ਮੇਰਿਆਂ ਨੂੰ, 15 ਜਨਵਰੀ।
ਓਕੇ ਬਾਈ।
15 ਜਨਵਰੀ ਤੋਂ ਲੈ ਕੇ ਲਾਸਟ 30 ਜਨਵਰੀ ਤੱਕ ਦਾ ਇਹ ਆਫਰ ਹੋਊਗਾ। ਜਿੰਨੀ ਡਿਜ਼ਾਈਨਿੰਗ ਦਿਖਾਊਂਗਾ, ਸਾਰੇ ਆਰਟੀਕਲ 6 ਤੋਂ ਲੈ ਕੇ 10 ਨੰਬਰ ਤੱਕ ਸਟੈਂਡਰਡ ਸਾਈਜ਼ ਦੇ ਹੋਣਗੇ। ਸਿਰਫ 500 ਰੁਪਏ ਰੇਂਜ ਹੋਊਗਾ ਮਾਲ। ਦੇਰ ਨਾ ਕਰਦੇ ਸ਼ੁਰੂ ਕਰਦੇ ਹਾਂ ਤੋਹਫੇ ਤੋਂ ਭਾਜੀ।
ਓਕੇ ਬਾਈ।
ਭਾਜੀ, ਏਅਰ ਦਾ ਪੱਤੇ ਵਾਲਾ ਆਰਟੀਕਲ ਹੈ ਇਹ। ਇਹ ਸੇਮ ਆਰਟੀਕਲ ਇੰਪੋਰਟਡ ਸ਼ੂਜ਼ ਦੇ ਵਿੱਚ ਆਂਦਾ ਹੁੰਦਾ ਸੀਗਾ ਆਪਣਾ 12-1300 ਰੁਪਏ ਰੇਂਜ ਦੇ ਵਿੱਚ।
ਹਾਂਜੀ ਵੀਰੇ।
ਸੇਮ ਆਰਟੀਕਲ ਅਸੀਂ ਆਪਣੀ ਕੁਆਲਿਟੀ ਤਿਆਰ ਕਰਾ ਲਿਆ। ਮੈਮਰੀ ਫੋਮ ਕੁਸ਼ਨ ਲੱਗਿਆ ਹੋਇਆ, ਤਿੰਨ ਕਲਰ ਕੰਟਰਾਸਟ, ਤਿੰਨੋਂ ਐਨ ਐਂਡਰਬੋਰਡ ਕਲਰ ਨੇ ਭਾਜੀ। ਮੈਂ ਕੱਲੇ ਕੱਲੇ ਕਲਰ ਤੁਹਾਨੂੰ ਚੈੱਕ ਕਰਾਉਣਾ। ਬਲੈਕ
ਹਾਂਜੀ ਵੀਰੇ।
500 ਰੁਪਏ ਭਾਜੀ। ਵਾਈਟ, ਇਹ ਵੀ 500 ਰੁਪਏ ਮੇਰਾ ਭਰਾ। ਗ੍ਰੇ ਨਾਲ ਵਾਈਟ ਦੀ ਕੰਬੀਨੇਸ਼ਨ, ਇਹ ਵੀ ਭਾਜੀ 500 ਰੁਪਏ ਲੌਂਗ ਦੇ ਵਿੱਚ।
ਪੀਸ ਤਾਂ ਨਹੀਂ ਘੈਂਟ ਆ।
ਪ੍ਰੋਪਰ ਜੈਨੂਇਨ ਕੁਆਲਿਟੀਆਂ ਭਾਜੀ। ਹੁਣ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਭਾਜੀ ਕੈਟ ਦੀ ਕੁਆਲਿਟੀ ਕੰਨੀ। ਕੈਟ ਦਾ ਇੰਪੋਰਟਡ ਸ਼ੂਜ਼ ਹੈ, ਜਿੱਦਾਂ ਹੁਣ ਲੋਕਾਂ ਨੇ ਘੁੰਮਣ ਜਾਣਾ, ਸਨੋ ਵਗੈਰਾ 'ਚ ਪਾਣਾ, ਉਹਦੇ ਲਈ ਹੈ। 500 ਰੁਪਏ ਰੇਂਜ 6 ਤੋਂ ਲੈ ਕੇ 10 ਨੰਬਰ ਤੱਕ ਦੀ ਸਾਈਜ਼ ਅਵੇਲੇਬਿਲਟੀ ਦਵਾਂਗੇ ਆਪਾਂ।
ਇਹ ਵੀ 500 ਦਾ।
500 ਰੁਪਏ, ਦੋ ਰੰਗ, ਇੱਕ ਬਲੈਕ ਤੇ ਇੱਕ ਆਪਣਾ ਟੈਨ, ਦੋਨੋਂ ਕਲਰ 500 ਰੁਪਏ ਰੇਂਜ ਦੇ ਵਿੱਚ।
ਓਕੇ
ਇਹਤੋਂ ਬਾਅਦ ਬਾਈ ਆਪਾਂ ਤੁਹਾਨੂੰ ਦਵਾਂਗੇ ਸਨੀਕਰ ਦੀ ਨਵੀਂ ਡਿਜ਼ਾਈਨਿੰਗ। ਬ੍ਰਾਂਡ ਚੈੱਕ ਕਰੋ, ਅਰਮਾਨੀ ਦਾ ਆਰਟੀਕਲ ਹੈ, ਆਪਣਾ ਤਿਆਰ ਹੁੰਦਾ 500 ਰੁਪਏ ਰੇਂਜ ਦੇ ਵਿੱਚ ਸਨੀਕਰ।
ਓਕੇ ਵੀਰੇ।
ਇਹਦੇ ਵਿੱਚ ਹੀ ਐਡੀਡਾਸ ਦਾ ਸਾਂਬਾ ਆਰਟੀਕਲ ਤਿਆਰ ਕਰਾਇਆ ਆਪਾਂ ਫਲੈਟ ਦੇ ਵਿੱਚ 500 ਰੁਪਏ ਰੇਂਜ ਦੇ ਵਿੱਚ। ਸਭ ਤੋਂ ਜ਼ਿਆਦਾ ਵਿਕਣ ਵਾਲਾ ਪੈਚ ਵਾਲਾ ਆਰਟੀਕਲ ਡਿਓਰ ਦਾ, ਇਹ ਵੀ ਆਰਟੀਕਲ ਵੀਰੇ ਸਿਰਫ ਔਰ ਸਿਰਫ 500 ਰੁਪਏ ਰੇਂਜ ਦੇ ਵਿੱਚ।
ਓਕੇ ਬਾਈ। ਓਕੇ ਬਾਈ।
ਇਹਦੇ ਬਾਅਦ ਟੈਡੀ ਪ੍ਰਿੰਟ ਦਾ ਸ਼ੂਜ਼, ਲਾਸਟ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਨੇ ਸਪੋਰਟ ਆਰਟੀਕਲ ਪਿਆਰ ਕੀਤਾ, ਪਸੰਦ ਕੀਤਾ। ਇਹ ਵੀ ਆਰਟੀਕਲ ਤੁਹਾਨੂੰ 500 ਰੁਪਏ ਰੇਂਜ ਦੇ ਵਿੱਚ ਮਿਲੂਗਾ, 6 ਤੋਂ ਲੈ ਕੇ 9 ਨੰਬਰ ਤੱਕ ਸਟੈਂਡਰਡ ਸਾਈਜ਼ ਹੈ।
ਪੀਸ ਘੈਂਟ ਨੇ ਯਾਰ ਇਹ ਵੀ।
ਇਹਦੇ ਬਾਅਦ ਲੂਈ ਵਿਟੋਨ ਵਾਲਾ ਆਰਟੀਕਲ, ਇਹਦੇ ਵਿੱਚ ਇਸ ਵਾਰ ਆਪਾਂ ਨਵਾਂ ਕਲਰ ਤਿਆਰ ਕਰਾਇਆ, ਬਲੈਕ ਨਾਲ ਵਾਈਟ ਦਾ ਕੰਟਰਾਸਟ, ਪ੍ਰੋਪਰ ਸੋਹਣਾ ਕੰਟਰਾਸਟ ਆ ਭਾਜੀ।
ਓਕੇ ਵੀਰੇ।
ਔਰ ਉਹਦੇ TPR ਸੋਲ ਲੱਗਾ ਹੈ, ਕੋਈ ਵੀ ਸੋਲ ਕਰੈਕ ਹੋਣ ਵਾਲਾ ਨਹੀਂ ਹੈ। ਜਿੰਨੇ ਤੁਹਾਨੂੰ ਦਿਖਾਏ ਮੈਂ, ਸਾਰੇ TPR ਸੋਲ ਦੇ ਵਿੱਚ ਨੇ।
ਓਕੇ ਵੀਰੇ।
ਇਹ ਵੀ 500 ਰੁਪਏ ਰੇਂਜ ਦੇ ਵਿੱਚ।
ਓਕੇ ਬਾਈ।
ਨਾਈਕੀ ਦਾ ਪੱਤੇ ਵਾਲਾ ਆਰਟੀਕਲ ਭਾਜੀ, ਇਸ ਵਾਰ ਤਿੰਨ ਛੱਡੋ, ਨੌ ਕਲਰ ਲਿਆਇਆ ਮੈਂ। ਪਿਛਲੀ ਵਾਰ ਆਪਾਂ ਦੋ ਪਾਏ ਸੀ, ਇਸ ਵਾਰ ਨੌ ਪਾਣੇ ਆ।
ਓਕੇ ਬਾਈ।
500 ਰੁਪਏ ਨਾਈਕੀ ਦਾ ਪੱਤੇ ਵਾਲਾ ਆਰਟੀਕਲ।
ਇਹ ਵਿਕਿਆ ਵੀ ਬਹੁਤ ਹੋਊ।
ਹਾਂ, 500 ਰੁਪਏ। ਪੈਰਟ ਨਾਈਕੀ ਦਾ ਪੱਤੇ ਵਾਲਾ ਆਰਟੀਕਲ, ਇਹ ਵੀ 500 ਰੁਪਏ।
ਓਕੇ ਵੀਰੇ।
ਉਹ ਤੋਂ ਬਾਅਦ ਸੇਮ ਪੱਤੇ ਵਾਲਾ ਆਰਟੀਕਲ ਐਡੀਡਾਸ ਦੇ ਵਿੱਚ, ਬਲੈਕ ਕਲਰ, 6 ਤੋਂ ਲੈ ਕੇ 10 ਨੰਬਰ ਤੱਕ ਸਾਈਜ਼, 500 ਰੁਪਏ।
ਓਕੇ ਵੀਰੇ। ਓਕੇ ਵੀਰੇ।
ਫੇਰ ਭਾਜੀ ਜਿਗ ਜੈਗ ਨਾਈਕੀ ਦਾ ਕ੍ਰਿਸਟਲ ਆਰਟੀਕਲ, ਇਹ ਵੀ ਆਰਟੀਕਲ 500 ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਇਹ ਤੋਂ ਬਾਅਦ ਇਹਦੇ ਵਿੱਚ ਹੀ ਆਪਾਂ ਪਿਊਮਾ ਦਾ ਪੱਤਾ ਤਿਆਰ ਕਰਾਤਾ ਭਾਜੀ ਭਰਾਵਾਂ ਦੀ ਸਪੋਰਟ ਨਾਲ, ਇਹ ਵੀ 500 ਰੁਪਏ। ਸਾਈਜ਼ ਸਾਰੇ ਮਿਲਣਗੇ 6 ਤੋਂ ਲੈ ਕੇ 10 ਨੰਬਰ ਤੱਕ। ਉਸੇ ਪਿਊਮਾ ਦੇ ਆਰਟੀਕਲ ਦੇ ਵਿੱਚ ਵਾਈਟ ਨਾਲ ਸਕਾਈ ਦੀ ਕੰਬੀਨੇਸ਼ਨ, ਇਹ ਵੀ ਭਾਜੀ ਸਿਰਫ ਔਰ ਸਿਰਫ 500 ਰੁਪਏ।
ਠੀਕ ਹੈ।
ਇਹ ਤੋਂ ਬਾਅਦ ਇੱਕ ਚੀਜ਼ ਚੱਲਦਾ, ਜਿੱਦਾਂ ਹੁਣ ਕਈ ਭਰਾ ਮੇਰੇ ਪ੍ਰੈਫਰ ਕਰਦੇ ਆ, ਆਪਾਂ ਫੀਤੇ ਨਹੀਂ ਬੰਨਣੇ ਚਾਹੁੰਦੇ, ਉਸ ਲਈ ਭਾਜੀ ਲੇਸਿਸ ਨਹੀਂ ਬੰਨਣੇ ਪੈਣੇ, ਈਜ਼ੀਲੀ ਵੇਅਰ ਹੈ, ਸਟ੍ਰੈਚ ਆ।
ਓਕੇ ਵੀਰੇ। ਹਾਂਜੀ। ਇਹ ਨਵਾਂ ਨਵਾਂ ਡਿਫਰੈਂਟ ਜਿਹਾ ਪੀਸ ਹੈ ਨਾ।
ਹਾਂ, ਨਵੀਂ ਚੀਜ਼ ਆ ਬਿਲਕੁਲ ਹੀ, ਆਪਾਂ ਇੰਪੋਰਟਡ ਦੇ ਵਿੱਚ ਆਂਦਾ ਸੀਗਾ ਇਹ ਆਰਟੀਕਲ, ਮਤਲਬ ਤੁਸੀਂ ਲੈ ਲਓ ਸਟ੍ਰੈਚੇਬਲ ਲੇਸਿਸ ਵਾਲਾ, ਉਹੀ ਚੀਜ਼ ਆਪਾਂ ਇਹ 'ਚ ਤਿਆਰ ਕਰਾਤੀ ਸੇਮ ਉਸੇ ਕਨਸੈਪਟ ਦੇ ਵਿੱਚ।
ਓਕੇ। ਓਕੇ, ਇਹ 500 ਦੇ ਵੀ?
ਹਾਂਜੀ, ਇਹ ਵੀ 500 ਰੁਪਏ ਭਾਜੀ।
ਇਹ ਵੀ 500 ਦੇ ਆ?
ਆ ਲਓ ਭਾਜੀ ਫਰਾਰੀ ਦਾ ਆਰਟੀਕਲ। ਇਹ ਆਰਟੀਕਲ ਨੂੰ ਮੈਨੂੰ ਦੱਸਣ ਦੀ ਵੀ ਲੋੜ ਨਹੀਂ ਹੈ, ਮੇਰੇ ਭਰਾਵਾਂ ਨੇ ਬਹੁਤ ਪਾਇਆ ਹੋਇਆ, ਇਹ ਵਿਕਦਾ ਵੀ ਬਹੁਤ ਹੈ।
ਓਕੇ।
ਇਹ ਵੀ ਮਾਡਲ 500 ਰੁਪਏ ਰੇਂਜ।
ਓਕੇ ਵੀਰੇ।
ਇਹ ਵੀ ਭਾਜੀ ਨਾਲ ਦਾ ਓਰੀਜਨਲ ਸੋਲ ਲੱਗਾ, ਨਰਮ, ਜਿੰਨਾ ਮਰਜ਼ੀ ਪਾਓ ਕੋਈ ਫਰਕ ਨਹੀਂ, ਨਾ ਲੇਸਿਸ ਬੰਨਣੇ ਪੈਣਗੇ ਨਾ ਕੁਝ। 500 ਰੁਪਏ ਦਾ।
ਓਕੇ ਵੀਰੇ।
ਇਹਦੇ ਵਿੱਚ ਬਲੈਕ ਕਲਰ ਵੀ, 6 ਤੋਂ ਲੈ ਕੇ 10 ਨੰਬਰ ਤੱਕ ਸਾਈਜ਼, 500 ਰੁਪਏ ਰੇਂਜ ਦੇ ਵਿੱਚ।